ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਇਸ ਵਕਤ ਇੱਕ ਅਹਿਮ ਵਿਸ਼ੇ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਜਿਹੜਾ ਸਾਡਾ ਵਿਸ਼ਾ ਹੈ ਉੱਤੇ ਆਪਾਂ ਤੁਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਸਰ, ਅੱਜ ਦਾ ਵਿਸ਼ਾ ਇਹ ਹੈ, ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਰਿਵਰਸ ਮਾਈਗ੍ਰੇਸ਼ਨ ਦੀ ਜਿਹੜੀ ਹੈ ਉਹ ਗੱਲ ਹੋਈ ਸੀਗੀ। ਰਿਵਰਸ ਮਾਈਗ੍ਰੇਸ਼ਨ ਕਿੰਨੀ ਕੁ ਹੋਈ, ਨਹੀਂ ਹੋਈ, ਜਾਂ ਜਿਹੜੀ ਰਿਸੈਸ਼ਨ ਕਰਕੇ ਲੋਕ ਵਾਪਸ ਆਏ ਉਹਨੂੰ ਰਿਵਰਸ ਮਾਈਗ੍ਰੇਸ਼ਨ ਕਹੀਏ ਜਾਂ ਕੀ ਕਹੀਏ, ਪਰ ਟਰੰਪ ਸਾਹਿਬ ਜਿਹੜੇ ਆ, ਜਿਹੜੇ donald Trump ਆ, ਉਹ ਜਦੋਂ ਤੋਂ ਪ੍ਰੈਜ਼ੀਡੈਂਟ ਬਣੇ ਆ, ਜਿੱਦਾਂ ਉਹਨਾਂ ਨੇ ਭਰ ਭਰ ਕੇ ਜਹਾਜ਼ ਵਾਪਸ ਭੇਜੇ, ਫਿਰ ਜਿਵੇਂ ਹੀ ਸਾਡੇ ਮੁੰਡਿਆਂ ਕੋਲੋਂ ਕੋਈ ਗਲਤੀ ਹੋ ਜਾਂਦੀ ਆ ਤੇ ਇਲਜ਼ਾਮ ਨਸ਼ੇ ਦਾ ਲੱਗਦਾ ਜੀ, ਇਹ under the influence of drug driving ਕਰ ਰਹੇ ਸੀਗੇ। ਇਹ ਮਾਮਲਾ ਜਦੋਂ ਵੱਡੇ ਡਾਇਸਪੋਰਾ ਦੇ ਉੱਤੇ ਉੱਠਿਆ ਤਾਂ ਹੁਣ ਇੱਕ ਮਾਮਲਾ ਸਾਹਮਣੇ ਆਇਆ ਵੀ ਇੱਕ 20 ਸਾਲਾ ਲੜਕੀ ਇੰਗਲੈਂਡ ਦੇ ਵਿੱਚ, ਇਹ ਨਹੀਂ ਪਤਾ ਉੱਥੋਂ ਦੀ ਨਾਗਰਿਕ ਹੈ, ਇੱਥੋਂ ਸਟੂਡੈਂਟ ਗਈ ਸੀ, ਉੱਥੇ ਕੰਮ ਕਰ ਰਹੀ ਸੀ, ਉਹਦੇ ਨਾਲ ਰੇਪ ਕਰ ਦਿੱਤਾ ਜਾਂਦਾ। ਤੇ ਜਿਹੜੀ ਖਬਰ ਤੁਸੀਂ ਵੀ ਪੜ੍ਹੀ, ਮੈਂ ਵੀ ਪੜ੍ਹੀ, ਉਹਦੇ 'ਚ ਸਾਫ਼-ਸਾਫ਼ ਲਿਖਿਆ ਹੋਇਆ ਵੀ ਉਹਨੂੰ ਨਸਲੀ ਹਿੰਸਾ ਦਾ ਲੜਕੀ ਨੂੰ ਸ਼ਿਕਾਰ ਬਣਾਇਆ ਗਿਆ। ਦੂਜੇ ਪਾਸੇ ਇਦਾਂ ਦੀਆਂ ਘਟਨਾਵਾਂ ਕੈਨੇਡਾ 'ਚ ਵੀ ਵਾਪਰਦੀਆਂ ਨੇ, ਲੜਕੀਆਂ ਲੜਕਿਆਂ ਦੇ ਨਾਲ ਜਿਹੜੀ ਫਾਇਰਿੰਗ ਹੁੰਦੀ ਆ, ਇੱਕ ਹਾਲ ਹੀ ਦੇ ਵਿੱਚ ਸੰਗਰੂਰ ਦੀ ਲੜਕੀ ਦੀ ਵੀ ਡੈਥ ਹੋਈ ਹੈ। ਅਗਰ ਰਿਵਰਸ ਮਾਈਗ੍ਰੇਸ਼ਨ ਹੋ ਨਹੀਂ ਰਹੀ, ਰੰਗਲਾ ਪੰਜਾਬ ਜਾਂ ਜਿਹੜੀ ਆਈਡਲ ਸਟੇਟ, ਚਲੋ ਰੰਗਲਾ ਪੰਜਾਬ ਵੀ ਛੱਡਦੇ ਆ, ਜਿਹੜੀ ਆਈਡਲ ਸਟੇਟ ਦਾ ਕਨਸੈਪਟ ਸੀਗਾ ਉਹ ਹੋਂਦ 'ਚ ਨਹੀਂ ਆ ਰਿਹਾ, ਤਸੱਵਰ ਕਰਵਾ ਦਿੰਦੇ ਆ ਜਦੋਂ ਭਾਸ਼ਣ ਕਰਦੇ ਆ, ਤਾਂ ਫਿਰ ਇਹ ਸਥਿਤੀ ਜਿਹੜੀ ਬਣਦੀ ਜਾ ਰਹੀ ਹੈ ਇਹ ਤੇ ਫਿਰ ਸਰ ਹੋਰ ਭਿਆਨਕ ਹੁੰਦੀ ਜਾਊਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਦੇਖੋ, ਜਿਹੜੀਆਂ ਡੈਮੋਕ੍ਰੇਸੀਜ਼ ਆ, ਜਿੱਥੇ ਜਿੱਥੇ ਵੀ ਲੋਕਤੰਤਰਿਕ ਪ੍ਰਣਾਲੀਆਂ, ਉਹਨੇ 200-250 ਸਾਲ ਲੋਕਾਂ ਨੂੰ ਕਾਫੀ ਚਕਾਚੌਂਧ ਕੀਤਾ। ਉਹਦੇ ਵਿੱਚ ਇੱਕ ਖਾਸ ਕਿਸਮ ਦਾ ਪੋਲੀਟੀਕਲ ਸਿਸਟਮ ਸੀ ਜਿਹਦੇ ਚ ਵੋਟਾਂ ਪਾਓਗੇ, ਨੁਮਾਇੰਦਗੀ ਹੋਊਗੀ, ਉਹ ਤੁਹਾਡੀ ਇੱਕ ਵੱਡੀ ਪੰਚਾਇਤ ਬਣ ਜੂ, ਸਰਕਾਰ, ਉੱਥੇ ਫਿਰ ਤੁਹਾਡੀ ਸੁਣਾਈ ਹੋਊ, ਤੁਸੀਂ ਸ਼ਿਕਾਇਤ ਕਰ ਸਕਦੇ, ਇਹ ਉਹ। ਇਹ ਡੈਮੋਕ੍ਰੇਸੀ ਦਾ ਇੱਕ ਸਰੋਕਾਰ ਰਾਜਨੀਤਿਕ ਤੌਰ ਤੇ ਬਣ ਗਏ। ਰਜਵਾੜਾ ਸ਼ਾਹੀ, ਕਿੰਗਡਮ ਤੇ ਉਹ ਸਾਰੀਆਂ ਜਿਹੜੀਆਂ ਪੁਰਾਣੀਆਂ ਐਮਪਾਇਰ ਸੀ ਉਹ ਖਤਮ ਕਰਤੀਆਂ। ਫਿਰ ਇਕਨੋਮਿਕਸ ਦਾ ਵੀ ਮਾਡਲ ਚੱਲਿਆ ਜਿਹਦੇ ਚ ਲਿਬਰਲ ਮਾਡਲ, ਹੁਣ ਨਿਓ ਲਿਬਰਲ ਮਾਡਲ, ਜਿਹਦੇ ਵਿੱਚ ਸਟੇਟ ਨੂੰ ਪਰਾਂ ਕਰੀ ਚੱਲੋ। ਪਹਿਲਾਂ ਤੇ ਸਟੇਟ ਅੱਗੇ ਆਉਂਦੀ ਹੈ, ਫਿਰ ਉਹ ਇਕਨੋਮਿਕਸ ਨੂੰ ਠੀਕ ਠਾਕ ਚੱਲਦੀ ਹੈ, ਕੁਝ ਪਬਲਿਕ ਸੈਕਟਰ, ਕੁਝ ਪ੍ਰਾਈਵੇਟ ਸੈਕਟਰ, ਹੌਲੀ ਹੌਲੀ ਹੌਲੀ। ਜਿਸ ਤਰ੍ਹਾਂ ਇੰਗਲੈਂਡ ਚ ਮਾਰਗਰੇਟ ਥੈਚਰ ਸੀ, ਉਹਨੇ 10 ਸਾਲ ਜੋ ਪਬਲਿਕ ਸੈਕਟਰ ਜਿੱਥੇ ਲੋਕਾਂ ਨੂੰ ਸੁੱਖ ਸੁਵਿਧਾ ਮਿਲਣੀ ਸੀ ਜਾਂ ਕੋਈ ਚੰਗੀਆਂ ਨੌਕਰੀਆਂ ਮਿਲਣੀਆਂ ਸੀ ਜਾਂ ਸਸਤੀ ਸਰਵਿਸ ਮਿਲਣੀ ਸੀ, ਉਹ ਤਬਾਹ ਕਰਕੇ ਪ੍ਰਾਈਵੇਟਾਂ ਨੂੰ ਵੇਚ ਕੇ। ਮੋਦੀ ਜੀ ਵੀ ਸਾਡੇ ਇੰਝ ਹੀ ਲੱਗੇ ਆ। ਤੇ ਹੁਣ ਇੱਕ ਦੌਰ ਚਲੇ ਗਿਆ ਯੂਨੀਪੋਲਰ ਵਰਲਡ ਦਾ, ਜਿਹਦੇ ਵਿੱਚ ਕੋਲਡ ਵਾਰ ਤੋਂ ਬਾਅਦ 1991 ਤੋਂ ਬਾਅਦ ਜਦੋਂ USSR ਖਤਮ ਹੋ ਕੇ ਰਸ਼ੀਆ ਬਣ ਗਿਆ, ਤਾਂ ਇੱਥੇ ਇੱਕ ਪਹਿਲਾਂ 15-20 ਸਾਲ ਤੇ ਇਹਨਾਂ ਨੇ ਬੜੀਆਂ ਲੁੱਡੀਆਂ ਪਾਈਆਂ, ਮਤਲਬ ਬੜੀਆਂ ਮੌਜਾਂ ਕੀਤੀਆਂ, ਭੰਗੜੇ ਪਾਏ, ਹੁਣ ਕੋਈ ਦੁਸ਼ਮਣ ਨਹੀਂ, ਖੁੱਲ ਕੇ ਲੁੱਟੋ, ਜੋ ਮਰਜ਼ੀ ਕਰੋ, ਇਹ ਉਹ ਚੱਲਿਆ।
ਪਰ ਜੇ ਤੁਸੀਂ ਜਨਤਾ ਦੀ ਮਿਹਨਤ ਤੋਂ, ਭਾਵੇਂ ਉਹ ਖੇਤਾਂ ਵਿੱਚ ਆ, ਭਾਵੇਂ ਉਹ ਫੈਕਟਰੀਆਂ ਵਿੱਚ ਆ, ਭਾਵੇਂ ਉਹ ਕਿਸੇ ਸਰਵਿਸ ਦੇ ਰੂਪ 'ਚ ਆ, ਜੇ ਤੁਸੀਂ ਉਸ ਦੀ ਮਿਹਨਤ ਦਾ ਮੁਆਵਜ਼ਾ ਪੂਰਾ ਉਹਨੂੰ ਨਹੀਂ ਦਓਗੇ, ਉਹਦੇ ਨਾਲ ਠੱਗੀ ਠੋਰੀ ਕਰਕੇ ਪੈਸੇ ਕਾਰਪੋਰੇਟਾਂ ਨੂੰ ਦੇਈ ਜਾਓਗੇ, ਤਾਂ ਪੈਸੇ ਤੋਂ ਪੈਸਾ ਹੋਰ ਬਣਾਈ ਜਾਓਗੇ ਤੇ ਲੋਕ ਬਾਹਰ ਹੋਈ ਜਾਣਗੇ। ਹੁਣ ਹੋਇਆ ਕੀ, ਇਸ ਵਿਕਾਸ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਆ ਨਾ, ਇਹ ਜਿਹੜਾ ਵਿਕਾਸ ਯੂਰਪ 'ਚ ਹੋਇਆ, ਕੈਨੇਡਾ, ਆਸਟ੍ਰੇਲੀਆ, ਫਿਰ ਅਮਰੀਕਾ, ਇਹੀ ਵੱਡੇ ਵੱਡੇ ਮਤਲਬ ਜਿੱਥੇ ਸਾਡੇ ਬੱਚੇ ਬਾਹਰ ਜਾਂਦੇ ਸੀ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਬਾਹਰੀ ਲੋਕਾਂ ਦੀ, ਜਿਨ੍ਹਾਂ ਨੂੰ ਪ੍ਰਵਾਸੀ ਕਹਿੰਦੇ ਆ, ਇਮੀਗ੍ਰੈਂਟ, ਉਹਨਾਂ ਦੀ ਹੈਗੀ।
ਹੂੰ
ਕਾਰਨ ਇਹਨਾਂ ਨੂੰ ਕੰਮ ਨਹੀਂ ਇੱਥੇ ਚੱਜ ਦਾ ਮਿਲਦਾ ਸੀ, ਜੇ ਮਿਲਦਾ ਸੀ ਤੇ ਪੈਸੇ ਨਹੀਂ ਸੀ ਮਿਲਦੇ, ਉੱਥੇ ਥੋੜੇ ਕੰਮ ਦੇ ਜ਼ਿਆਦਾ ਪੈਸੇ ਮਿਲਦੇ ਸੀ। ਬੜਾ ਸਿੰਪਲ ਫਾਰਮੂਲਾ ਆ। ਉਹ ਫਿਰ ਉੱਥੇ ਜਾ ਕੇ ਤੇ ਉਹ ਆਪਣਾ ਸੁੱਖ ਦਾ ਸਾਹ ਲੈਂਦੇ ਸੀ ਕਿ ਚਲੋ ਇੱਕ ਸਾਫ਼ ਸੁਥਰੇ ਦੁਨੀਆ ਹੈਗੀ ਆ, ਬਹੁਤ ਮਾਰ ਧਾੜ ਹੈ ਨਹੀਂ, ਸਿਸਟਮ ਕੰਮ ਕਰਦਾ, ਕਾਨੂੰਨ ਨਾਲ ਸਿਸਟਮ ਚੱਲਦਾ, ਤੇ ਆਪਾਂ ਉੱਥੇ ਚੱਲੋ। ਇਹ ਸਾਰੇ ਜਾਣੀ ਏਸ਼ੀਅਨ ਸੁਸਾਇਟੀ, ਅਫਰੀਕਨ ਚੋਂ ਤਾਂ ਨਹੀਂ, ਲੈਟਿਨ ਅਮਰੀਕਾ ਚੋਂ ਵੀ ਗਏ ਹੋਣਗੇ, ਪਰ ਏਸ਼ੀਅਨ ਤੇ ਸਾਊਥ ਏਸ਼ੀਅਨ, ਈਸਟ ਏਸ਼ੀਅਨ ਜਿੰਨੇ ਵੀ ਆ, ਉਹ ਕਾਫੀ ਲੋਕ ਬਾਹਰ ਗਏ। ਇੰਡੀਆ ਚੋਂ ਵੀ, ਕਿਉਂਕਿ ਬਹੁਤ ਵੱਡੀ ਆਬਾਦੀ ਹੈ, 145 ਕਰੋੜ, ਇਹ ਬਾਹਰ ਗਏ ਆ।
ਬਿਲਕੁਲ।
ਹੁਣ ਉਹ ਸਾਰਾ ਕੁਝ ਹੀ ਸੁਪਨੇ ਹੋ ਗਏ ਚਕਨਾਚੂਰ। ਅਰਥ ਵਿਵਸਥਾ ਤੇ ਡਗਮਗਾਉਣ ਲੱਗ ਗਈ 2008 ਤੋਂ ਬਾਅਦ, ਜਦੋਂ ਅਮਰੀਕਾ 'ਚ ਵੱਡਾ ਸੰਕਟ ਆਇਆ, ਕਈਆਂ ਦੇ ਕੜਾਕੇ ਨਿਕਲ ਗਏ ਉਦੋਂ, ਵਿੱਚੇ ਯੂਰਪ ਦੇ ਤੇ ਵਿੱਚੇ ਅਸੀਂ ਬਚ ਗਏ ਸੀ, ਕਿਉਂਕਿ ਸਾਡੀ ਉਦੋਂ ਇਕਨੋਮੀ ਬਾਹਰਲੇ ਦੇਸ਼ਾਂ ਨਾਲ ਜ਼ਿਆਦਾ ਲਿੰਕਡ ਨਹੀਂ ਸੀ ਹੋਈ।
ਹੂੰ
ਇਸ ਕਰਕੇ ਕੁਝ ਮਨਮੋਹਨ ਸਿੰਘ ਤੇ ਆਹਲੂਵਾਲੀਆ ਸਿਆਣੇ ਸੀ, ਉਹ ਸਾਂਭ ਵੀ ਗਏ ਤੇ ਕੁਝ ਵੈਸੇ ਵੀ ਅਸੀਂ ਬਚ ਗਏ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸਾਰੇ ਪਾਸੇ ਜਲੂਸ ਨਿਕਲਿਆ ਹੋਇਆ। ਤੁਸੀਂ ਦੇਖਿਆ ਨਹੀਂ ਹੈ, ਕੇਅਰ ਸਟਾਰਮਰ ਪ੍ਰਧਾਨ ਮੰਤਰੀ ਆ ਤੇ ਪਾਰਲੀਮੈਂਟ 'ਚ ਉਹਨਾਂ ਨੇ ਬੁਲਾਇਆ ਤੇ ਲੋਕਾਂ ਨੇ ਭਜਾਤਾ, ਉੱਥੋਂ ਦੇ ਐਮਪੀਆਂ ਨੇ ਬਾਹਰ ਨੂੰ ਭੱਜ ਕੇ ਬਚਿਆ ਉਹ।
ਹੂੰ ਬਿਲਕੁਲ।
ਆ 4-5 ਦਿਨ ਦੀ ਤੇ ਗੱਲ ਹੈ ਸਾਰੀ। ਇਹਦਾ ਮਤਲਬ ਰਾਜਨੀਤਿਕ ਸੰਕਟ ਉੱਥੇ ਵੀ ਗਹਿਰਾ। ਜਦੋਂ ਫਿਰ ਉਹ ਲੱਭਦੇ ਆ ਕਿ ਯਾਰ ਗੱਲ ਤੇ ਬਣੀ ਨਹੀਂ, ਉਹਨਾਂ ਦੇ ਆਪਣੇ ਲੋਕ, ਆਪੋ ਆਪਣੇ ਦੇਸ਼ ਦੇ ਲੋਕ ਵੀ ਹੁਣ ਕਰੀਏ ਕੀ। ਪਾਰਟੀਆਂ ਨੇ ਇਹ ਸੋਚ ਲਿਆ, ਜਦੋਂ ਲੋਕ ਸ਼ਾਂਤ ਨਹੀਂ ਹੈ, ਪਾਰਟੀਆਂ ਨੇ ਸੋਚ ਲਿਆ ਕਿ ਯਾਰ ਕੋਈ ਡੌਰੂ ਵਜਾਓ, ਕੋਈ ਇਹੋ ਜਿਹਾ ਛੁਣਛਣਾ ਫੜਾ ਦਿਓ ਲੋਕਾਂ ਨੂੰ ਜਿਹਨੂੰ ਵਜਾ ਕੇ ਲੋਕ ਮਸਤ ਹੋ ਜਾਣ। ਉਹਨਾਂ ਨੇ ਇੱਕੋ ਇੱਕ ਸਾਰੇ ਇਹਨਾਂ ਦੇਸ਼ਾਂ 'ਚ ਛੁਣਛਣਾ ਇਹ ਵਜਾਤਾ ਕਿ ਉਹ ਯਾਰ ਅਸੀਂ ਤਕੜੇ ਤੇ ਸੀਗੇ, ਅਸੀਂ ਤੇ ਗੋਲਡਨ ਏਜ 'ਚ ਸੀਗੇ। ਜਿਵੇਂ ਸਾਡੇ ਵੀ ਮੋਦੀ ਜੀ ਕਹਿੰਦੇ ਆ ਸਾਡੇ ਤੇ ਸਵਰਗ ਹੀ ਸਵਰਗ ਸੀਗਾ, ਅਸੀਂ ਤੇ ਉੱਡਣ ਖਟੋਲੇ ਪਹਿਲਾਂ, ਐਰੋਨੋਟਿਕ ਸਾਇੰਸ ਤੇ ਸਾਡੇ ਕੋਲ ਬਹੁਤ ਪੁਰਾਣੀ ਸੀ ਜਦੋਂ ਉੱਡਣ ਖਟੋਲੇ ਆਉਂਦੇ ਸੀ।
ਹੂੰ ਬਿਲਕੁਲ ਬਿਲਕੁਲ।
ਮੈਂ ਕਿਹਾ ਕਿਤੇ ਇੰਜ ਨਾ ਕਹਿ ਦੇਣ ਕਿ ਜਿਹੜੇ ਹਨੂਮਾਨ ਜੀ ਵੀ ਤੁਹਾਨੂੰ ਪਤਾ ਉਹ ਦਿਖਾਉਂਦੇ ਆ ਜਗ੍ਹਾ ਜਗ੍ਹਾ ਉੱਡਦੇ ਪਿਓ, ਇੰਜ ਹੀ ਪਵਨ ਕਹਿੰਦੇ ਆ ਨਾ ਉਹਨੂੰ,
ਪਵਨ ਪੁੱਤਰ,
ਕੀ ਕੋਈ ਪਵਨ ਪੁੱਤਰ ਕਹਿੰਦੇ ਆ ਕਿ ਉਹ ਉੱਡ ਕੇ ਚਲੇ ਜਾਂਦੇ ਸੀ ਹਵਾ ਵਾਂਗੂ, ਕਿਤੇ ਕਿਤੇ ਉਹਨਾਂ ਦੇ ਨਾਲ ਵੀ ਨਹੀਂ ਕਿਤੇ ਜੋੜ ਦਿੱਤਾ ਸਾਡੇ ਪ੍ਰਧਾਨ ਮੰਤਰੀ।
ਨਹੀਂ, ਮੋਦੀ ਸਾਹਿਬ ਤੇ ਪ੍ਰੋਫੈਸਰ ਸਾਹਿਬ ਆਪਣੇ ਆਪ ਨੂੰ ਵੀ ਕਹਿੰਦੇ ਆ ਵੀ ਮੈਂ ਸੁਪਰ ਹਿਊਮਨ ਆ।
ਆਹੋ ਨਹੀਂ, ਉਹ ਤੇ ਕਹਿੰਦੇ ਆ ਵੀ ਮੈਂ ਨਾਰਮਲ ਰਸਤੇ ਰਾਹੀਂ ਨਹੀਂ ਆਇਆ। ਉਹ ਫਿਰ ਉਹਨਾਂ ਨੇ ਤੇ ਕਬੀਰ ਵੀ ਝੂਠਾ ਕਰਤਾ ਨਾ ਜਿਹੜਾ ਉਹਨਾਂ ਨੇ ਕਿਹਾ ਸੀਗਾ, ਹੈਨਾ। ਤੇ ਚਲੋ ਖੈਰ, ਕਬੀਰ ਜੀ ਸਾਡੇ ਮਹਾਨ ਕਬੀਰ ਜੀ ਆ, ਸੰਤ, ਉਹਨਾਂ ਦੀ ਮੈਂ ਗੱਲ ਕਰਦਾ। ਚਲੋ ਇਹ ਗੱਲਾਂ ਆਪਾਂ ਚਲੋ ਲਾਈਟਰ ਵੇਨ ਚ ਕਈ ਵਾਰੀ ਕਰ ਲੈਂਦੇ ਆ, ਪਰ ਅਸਲੀਅਤ ਇਹ ਹੈ ਕਿ ਸਾਰਿਆਂ ਦਾ ਉਸ ਮਾਡਲ ਦਾ ਜਿਹੜਾ ਆਰਥਿਕ ਮਾਡਲ ਸੀ, ਜਦੋਂ ਜਲੂਸ ਨਿਕਲ ਗਿਆ ਤੇ ਉਹਦੀ ਰਿਫਲੈਕਸ਼ਨ ਰਾਜਨੀਤੀ 'ਚ ਆ, ਤੇ ਇਹਨਾਂ ਕੋਲ ਕੋਈ ਜਵਾਬ ਦੇਣ ਦੀ ਜਗ੍ਹਾ ਕਿ ਅਸੀਂ ਗਲਤ ਪਾਲਿਸੀਆਂ, ਗਲਤ ਨੀਤੀਆਂ ਲੈ ਕੇ ਚੱਲੇ, ਪੈਸਾ ਸਾਰਾ ਕੁਝ ਕੁ ਲੋਕਾਂ ਦੇ ਹੱਥਾਂ 'ਚ ਇਕੱਠਾ ਕਰਤਾ, ਲੋਕਾਂ ਦੀ ਪਰਚੇਜਿੰਗ ਪਾਵਰ ਖਤਮ ਹੋ ਗਈ ਤੇ ਸਾਡੇ ਕੋਲੋਂ ਅਗਾਂਹ ਪੈਸਾ ਲਾਉਣ ਲਈ ਇੰਨੀ ਵੱਡੀ ਇੰਪਲਾਇਮੈਂਟ ਜਨਰੇਟ ਕਰਨ ਲਈ ਹੈ ਨਹੀਂ, ਲੋਕ ਤਰਾਹੀ ਤਰਾਹੀ ਕਰਦੇ ਫਿਰਦੇ। ਇਹਨਾਂ ਨੇ ਕਿਹਾ ਕਿ ਜਿਹੜੇ ਇੰਜ ਕਰੋ ਕਿ ਇੱਕ ਇਹੋ ਜਿਹਾ ਡੌਰੂ ਵਜਾ ਦਿਓ। ਉਹੀ ਮੈਂ ਕਿਹਾ, ਇਹ ਜਿਹੜਾ ਸਾਰਾ ਸੰਕਟ ਆ ਹੁਣ ਉਹ ਬਾਹਰੋਂ ਆਏ ਬੰਦਿਆਂ ਦੇ ਸਿਰ ਤੇ ਭਾਂਡਾ ਠੀਕਰਾ ਭੰਨ ਕੇ ਤੇ ਇਹ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ। ਤੁਸੀਂ ਅਮਰੀਕਾ 'ਚ ਟਰੰਪ ਸਾਹਿਬ ਖੁਦ ਇਸ ਮੂਵਮੈਂਟ ਦੇ, ਇਸ ਸੋਚ ਦੇ, ਜਿੱਥੇ ਚਿੱਟੇ ਸੁਪਰਮੇਸਿਸਟ, ਵਾਈਟ ਸੁਪਰਮੇਸਿਸਟ ਆ, ਜਿੱਥੇ ਨਸਲੀ ਪੋਲਿਟਿਕਸ ਕਰਕੇ ਤੇ ਉਹ ਆਪਣੇ ਆਪ ਨੂੰ ਬਚਾ ਰਹੇ ਆ, ਉਹਦੀ ਆੜ ਵਿੱਚ ਬੈਠੇ ਹੋਏ ਆ ਕਿ ਦੇਖੋ ਜੀ ਇਹ ਜਿਹੜੇ ਮੈਕਸੀਕੇ ਆ ਗਏ ਜਾਂ ਲੈਟਨ ਅਮਰੀਕਨ ਆ ਗਏ ਜਾਂ ਹੋਰ ਜਿੰਨੇ ਵੀ ਕਲਰਡ ਲੋਕ ਆ, ਇਹ ਤੁਹਾਡਾ ਲੁੱਟ ਲੁੱਟ ਕੇ ਖਾ ਗਏ ਆ, ਸਾਡਾ ਦੇਸ਼ ਤੇ ਸੋਨੇ ਦੀ ਚਿੜੀ ਆ, ਹੁਣ ਵੀ ਬਣ ਸਕਦੀ ਆ ਜੇ ਇਹਨਾਂ ਨੂੰ ਬਾਹਰ ਕੱਢੋ। ਇਹ ਉਹਨਾਂ ਵਿਰੁੱਧ ਨਫ਼ਰਤ ਇਸ ਪੱਧਰ ਤੇ ਫੈਲਾਈ ਜਾ ਰਹੀ ਹੈ। ਤੁਸੀਂ ਦੇਖੋ ਕਿ ਉਹ ਮੁੰਡਾ ਜਸ਼ਨਪ੍ਰੀਤ, ਉਹਦੇ ਕੋਲ ਐਕਸੀਡੈਂਟ ਹੋ ਗਿਆ, ਪਹਿਲਾਂ ਹਰਜਿੰਦਰ ਕੋ ਹੋ ਗਿਆ, ਉਦੋਂ ਵੀ ਇਹੋ ਹੀ ਹੋਇਆ, ਚਲੋ ਉਦੋਂ ਫਿਰ ਵੀ ਥੋੜਾ ਬਹੁਤ ਬਚਾਅ ਹੋ ਗਿਆ, ਢੱਕਿਆ ਟੁੱਕਿਆ ਗਿਆ।
ਬਿਲਕੁਲ
ਜਸ਼ਨਪ੍ਰੀਤ ਤੇ ਤਾਂ ਦੋਸ਼ ਹੀ ਸਿੱਧਾ ਲਾਤਾ ਬਿਨਾਂ ਕਿਸੇ ਪ੍ਰੂਫ ਤੋਂ, ਅਜੇ ਕੋਈ ਉਹਦੀ ਵਿਸਰਲ ਰਿਪੋਰਟ ਜਾਂ ਕਿਸੇ ਚੀਜ਼ ਦਾ, ਜਿਸ ਤਰ੍ਹਾਂ ਹੁੰਦੀ ਆ ਡੈੱਡ ਬਾਡੀ ਦੀ ਹੁੰਦੀ ਆ, ਪਰ ਇੱਥੇ ਤੇ ਤੁਸੀਂ ਉਹਦਾ ਟੈਸਟ ਡਾਕਟਰ ਕੋਲੋਂ ਬੰਦਾ ਹੈਗਾ ਆ ਉਹਦਾ ਕਰਵਾ ਸਕਦੇ ਸੀਗੇ, ਉਹਦਾ ਖੂਨ ਲੈ ਕੇ ਜਾਂ ਕਿੱਦਾਂ ਹੁੰਦਾ ਆ ਕਿ ਉਸ ਜਿਹਾ ਤੁਸੀਂ ਟੈਸਟ।
ਬਿਲਕੁਲ। ਨਹੀਂ, ਜਿਹੜੀ ਅਖਬਾਰਾਂ 'ਚ ਖਬਰ ਛਪੀ ਹੈ, ਜਿਹੜੀ ਅਮਰੀਕਾ ਦੇ ਵਿੱਚ ਮੀਡੀਆ ਨੇ ਰਿਪੋਰਟ ਕੀਤੀ, ਉਹਨਾਂ ਨੇ ਇਹੀ ਲਿਖਿਆ under the influence of drugs, ਮਤਲਬ ਹੀ ਵਾਸ ਡਰਾਈਵਿੰਗ।
ਮੈਂ ਉਹੀ ਤੇ ਕਹਿ ਰਿਹਾ ਨਾ, ਇੱਥੇ ਵੀ ਆਈ ਆ, ਇੱਥੇ ਵੀ ਸਾਰੇ ਮੀਡੀਆ ਨੇ ਲਈ ਵੀ ਇੰਜ ਆ ਇੰਜ ਆ, ਕਿਉਂਕਿ ਉੱਥੇ ਇਹ ਕਿਉਂ ਖਬਰ ਫੈਲਾਈ ਗਈ ਤੇ ਕਿਉਂ ਖਬਰ ਫੈਲੀ? ਕਿਉਂਕਿ ਸਟੇਟ ਖੁਦ ਇਸ ਪ੍ਰਚਾਰ ਦੀ, ਦੁਸ਼ਟ ਪ੍ਰਚਾਰ ਦੀ, ਲੋਕ ਨਫ਼ਰਤੀ ਪ੍ਰਚਾਰ ਦੀ ਆਪ ਹਿੱਸੇਦਾਰ ਆ ਔਰ ਉਹਨੂੰ ਸਿਸਟੇਮੈਟਿਕਲੀ ਬਿਲਡ ਕਰ ਰਹੀ ਹੈ ਤਾਂ ਕਿ ਇੱਕ ਦੇਸ਼ ਦੇ ਅੰਦਰ ਮਾਹੌਲ ਬਣੇ ਤੇ ਅਸਲੀ ਮੁੱਦਿਆਂ ਤੋਂ ਧਿਆਨ ਹਟ ਕੇ ਲੋਕ ਆਪਸ ਵਿੱਚ ਲੜੀ ਜਾਣ ਔਰ ਉਹ ਆਪਣੀ ਸੱਤਾ ਤੇ ਕਾਬਜ ਰਹਿਣ ਜਿਹੜੇ ਵਾਈਟ ਮੈਜੋਰਿਟੀ ਹੈਗੇ ਆ। ਇਸ ਕਿਸਮ ਦੀ ਇੱਕ ਪੋਲਿਟਿਕਸ ਚੱਲ ਰਹੀ। ਹੁਣ ਇਹ ਤੋਂ ਵੱਧ ਸਰਕਾਰ ਵੱਲੋਂ ਕੀ ਨਫ਼ਰਤ ਦਾ ਆਪ ਆਪਣੀ ਵੱਲੋਂ ਪੁਸ਼ ਹੋ ਸਕਦਾ ਕਿ ਕੀ ਉਹ ਲੜਕੀ ਦਾ ਨਾਂ ਕੈਰੋਲਿਨ ਲੈਵਿਟ, ਜਿਹੜੀ ਕਿ ਮੀਡੀਆ ਨੂੰ ਬਰੀਫਿੰਗ ਕਰਦੀ ਆ ਵਾਈਟ ਹਾਊਸ ਤੋਂ, ਖਾਸਮ ਖਾਸ ਆ donald Trump ਦੀ, ਪ੍ਰੈਜ਼ੀਡੈਂਟ ਦੀ, ਉਸ ਨੇ ਕਈ ਮਿੰਟ ਇਸ ਮੁੱਦੇ ਦੇ ਉੱਤੇ ਬੋਲਿਆ ਔਰ ਸਾਰਾ ਕੁਝ ਜੋ ਮੈਂ ਤੁਹਾਨੂੰ ਕਿਹਾ ਨਫ਼ਰਤ ਦੀ ਐਨ ਲਾਂਬੂ ਲਾ ਕੇ ਗਈ ਕਿ ਇਹ ਜਿਹੜੇ ਇੱਥੋਂ ਬਾਹਰੋਂ ਆ ਗਏ ਆ, ਇਹ ਆ ਕੇ ਮਤਲਬ ਇਹਨਾਂ ਨੂੰ ਇੰਜ ਕਰਦੇ ਆ, ਡਰੱਗ ਦਾ ਹੋਰ ਦਾ ਸਾਰਾ ਰੌਲਾ ਪਾ ਕੇ ਪੂਰੀ ਭੜਕਾਹਟ। ਤੇ ਤੁਸੀਂ ਇਹ ਅੰਦਾਜ਼ਾ ਲਾਓ ਕਿ ਜਿਹੜੀ ਉਹ ਬਰੀਫਿੰਗ ਆ ਉਹ ਸਾਰੇ ਦੁਨੀਆ ਦੇ ਮੀਡੀਆ 'ਚ ਜਾਣੀ ਆ, ਕੱਲੀ ਉਹ ਪੰਜਾਬ ਜਾਂ ਕੱਲੇ ਇੰਡੀਆ ਲਈ ਨਹੀਂ ਹੈਗੀ। ਤੇ ਸਾਰੀ ਦੁਨੀਆ ਦੇ ਮੀਡੀਆ ਨੇ ਚੱਕੀ ਵੀ ਗੱਲ ਕਿ ਇਹ ਤੇ ਬੰਦੇ ਇਹੋ ਜਿਹੇ ਆ। ਇਸ ਲਈ ਕੱਲਾ ਇਹ ਅਮਰੀਕਾ ਨਹੀਂ, ਆਸਟ੍ਰੇਲੀਆ ਚੇਂਜ ਹੋ ਰਿਹਾ, ਨਿਊਜ਼ੀਲੈਂਡ 'ਚ ਅਜੇ ਥੋੜਾ ਘੱਟ ਨਜ਼ਰ ਆ ਰਿਹਾ। ਸਿੱਧੀਆਂ ਸਿੱਧੀਆਂ ਪਾਰਟੀਆਂ ਫਾਰ ਰਾਈਟ ਔਰ ਜਿਨ੍ਹਾਂ ਨੂੰ ਡਟ ਕੇ ਸਪੋਰਟ ਮਿਲ ਰਹੀ ਹੈ ਯੂਰਪ ਦੇ ਵਿੱਚ, for instance UK, Germany, France, Italy. Italy ਤੇ ਪ੍ਰਧਾਨ ਮੰਤਰੀ ਹੈ ਜਾਰਜੀਆ ਮੈਲੋਨੀ, ਉਹ ਫਾਰ ਰਾਈਟ ਹੈਗੀ ਹੈ।
ਮੈਲੋਨੀ, ਹਾਂਜੀ।
ਹਾਂਜੀ, ਲੈਪਨ ਜਿਹੜੀ ਇੱਥੇ ਦੀ ਫਰਾਂਸ ਦੀ ਹੈਗੀ ਆ, ਉਹ ਇੱਕ ਬੜੀ ਤਕੜੀ ਆ, ਉਹਨੂੰ ਬਾਹਰ ਕੀਤਾ ਉਹਨੇ, ਹੁਣ ਆਪਣੀ ਜਗ੍ਹਾ ਨਵਾਂ ਲੀਡਰ ਲੈਣ ਦਾ। ਇਸੇ ਤਰ੍ਹਾਂ ਹੀ ਜਿਹੜਾ ਮਰਜ਼ ਹੁਣ ਚਾਂਸਲਰ ਆ ਉਹ ਤੇ ਖੁਦ ਹੀ ਰਾਈਟਿਸਟ ਹੈਗਾ ਔਰ ਉਹਦੇ ਤੋਂ ਵੀ ਜ਼ਿਆਦਾ ਜ਼ਬਰਦਸਤ ਫਾਰ ਰਾਈਟ ਉੱਥੇ ਹੈਗੇ ਆ। AFD party ਹੈਗੀ ਆ ਜਿਹੜੀ ਫਾਰ ਰਾਈਟ ਦੀ ਪਾਰਟੀ ਜਰਮਨੀ 'ਚ ਆ। ਇਸ ਤਰ੍ਹਾਂ ਹੀ ਯੂਕੇ ਦੇ ਵਿੱਚ ਹੈਗਾ, ਬੜੇ ਵੱਡੇ ਮੁਜ਼ਾਹਰੇ ਹੋਣੇ ਲੰਡਨ 'ਚ ਹੋ ਕੇ ਫਾਰ ਰਾਈਟ ਦੇ ਹਟੇ ਆ, ਰੋਬਿਨਸਨ ਵਗੈਰਾ ਵਗੈਰਾ ਜਿਹੜੇ ਸਾਰੇ। ਮੈਂ ਤੁਹਾਨੂੰ ਇਹ ਕਹਿਣਾ ਕਿ ਸਾਡੇ ਪੰਜਾਬੀਆਂ ਨੂੰ, ਜਿੱਥੇ ਆਪਾਂ ਹੁਣ ਇੰਡੀਆ ਦਾ ਤੇ ਮੋਦੀ ਜੀ ਦੇਖਣ, ਆਪਾਂ ਤੇ ਪੰਜਾਬ 'ਚ ਪੰਜਾਬੀ 'ਚ ਬੋਲ ਰਹੇ ਹਾਂ, ਪੰਜਾਬ ਬਾਰੇ ਸੋਚੀਏ ਕਿ ਸਾਡੇ ਪੰਜਾਬੀ ਵੀਰਾਂ ਨੂੰ ਜਿਹੜੇ ਅਜੇ ਨਹੀਂ ਗਏ ਉਹਨਾਂ ਨੂੰ 10 ਵਾਰੀ ਸੋਚਣਾ ਚਾਹੀਦਾ ਹੁਣ ਕਿ ਜਾਣਾ ਕਿ ਨਹੀਂ ਜਾਣਾ। ਇਹ ਹਟਣਗੇ ਤੇ ਨਹੀਂ ਜਿਨ੍ਹਾਂ ਨੂੰ ਲੱਗਾ ਹੋਇਆ ਕਿ ਉਹ ਲੈ ਗਿਆ, ਆਹ ਕਰ ਗਿਆ, ਵੀ ਇਹ ਜਿਹੜਾ ਗਾਜ ਆ ਮੇਰੇ ਤੇ ਥੋੜੀ ਗਿਰਨੀ ਹੈ ਤੇ ਗਵਾਂਢੀਆਂ ਤੇ ਗਿਰਨੀ ਹੈ, ਇੰਜ ਸੋਚਦੇ, ਜਦ ਕਿ ਉਹ ਗਿਰ ਰਹੀ ਆ। ਹਾਲਾਤ ਅਮਰੀਕਾ ਦਾ ਤੇ ਸੁਪਨਾ ਬਿਲਕੁਲ ਹੀ ਛੱਡ ਦੇਣ ਕੁਛ ਦੇਰ ਲਈ, ਘੱਟੋ ਘੱਟ ਜਦ ਤੱਕ ਟਰੰਪ ਹੈਗਾ ਸੁਪਨਾ ਛੱਡ ਦੇਣ।
ਆ ਜਦੋਂ ਪ੍ਰੋਫੈਸਰ ਸਾਹਿਬ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਆ ਨਾ, ਇੱਕ ਖਬਰ ਹੋਰ ਚੱਲਦੀ ਪਈ ਆ, 50 ਹਰਿਆਣਵੀ ਜਿਹੜੇ ਆ ਉਹ ਡਿਪੋਰਟ ਕੀਤੇ ਅਮਰੀਕਾ ਨੇ ਫਿਰ।
ਕਰਤੇ ਹੁਣੇ ਆ, ਕਰਨਗੇ, ਉਹਨਾਂ ਨੂੰ ਬਹਾਨਾ ਚਾਹੀਦਾ, ਉਹਨਾਂ ਨੂੰ ਬਹਾਨਾ ਚਾਹੀਦਾ। ਪਹਿਲੇ ਜਦੋਂ ਹਰਜਿੰਦਰ ਦੇ ਕਰਕੇ 3 ਮੌਤਾਂ ਹੋਈਆਂ ਸੀ ਉਹਦਾ ਯੂ ਟਰਨ ਮਾਰਨ ਕਰਕੇ, ਤੇ ਉਦੋਂ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਜਿਹੜੇ ਇੰਡੀਅਨ ਆ ਜਾਂ ਪੰਜਾਬੀ ਖਾਸ ਕਰਕੇ ਟਰੱਕ ਡਰਾਈਵਰ ਜਿਹੜੇ ਆ ਉਹਦੇ ਲਈ ਵੀਜ਼ਾ ਅਪਲਾਈ ਕਰਦੇ, ਅਸੀਂ ਬਿਲਕੁਲ ਨਹੀਂ ਆਉਣ ਦਿਆਂਗੇ, ਬਿਲਕੁਲ ਨਹੀਂ ਕਰਨ ਦਿਆਂਗੇ। ਅੱਛਾ, ਕਈ ਪੰਜਾਬੀਆਂ ਨੂੰ ਵੀ ਨਾਲ ਜੋੜ ਲਿਆ ਉੱਥੇ ਪੰਜਾਬੀਆਂ ਦੇ ਵਿਰੁੱਧ ਪ੍ਰਚਾਰ ਕਰਨ ਲਈ। ਇੱਕ ਮੁੰਡਾ ਸੀ ਰਵਿੰਦਰ ਕੇ ਕੀ ਉਹਦਾ ਨਾਂ ਸੀਗਾ, ਉਹ ਕਹਿੰਦਾ ਜੀ ਮੈਂ ਕਾਸ਼ ਪਟੇਲ ਨੂੰ ਹੁਣੇ ਮਿਲ ਕੇ ਆਇਆ ਤੇ ਉਹਨਾਂ ਨੂੰ ਕਿਹਾ ਕਿ ਇੰਜ ਇੰਜ ਕਰਦੇ, ਗਲਤ ਲਾਇਸੈਂਸ ਬਣਾਉਂਦੇ, ਇਹਨਾਂ ਦੀ ਤਹਿਕੀਕਾਤ ਕਰੋ। ਯਾਰ ਮੈਂ ਕਿਹਾ ਗੱਲ ਦੀ ਪੋਲਿਟਿਕਸ ਦੇ ਮੁੱਦੇ ਨੂੰ ਤੇ ਸਮਝੋ, ਤੁਹਾਡੇ ਅੰਦਰ ਖੂਨ ਆ ਜਾਂ ਪਾਣੀ ਵਹਿ ਰਿਹਾ? ਕਾਸ਼ ਪਟੇਲ ਨੂੰ ਜਿਸ ਤਰ੍ਹਾਂ ਮਾਸਟਰ ਕੋਲ ਸ਼ਿਕਾਇਤ ਲਾ ਕੇ ਆਉਣੀ ਹੁੰਦੀ ਆ, ਤੁਸੀਂ ਚੁੱਪ ਕਰਕੇ ਬਹਿ ਨਹੀਂ ਸਕਦੇ ਆ ਕਿ ਤੁਹਾਨੂੰ ਪਤਾ ਨਹੀਂ ਕਿ ਕਿੰਨਾ ਇੱਥੇ ਆ ਕੇ ਕਿੱਥੇ ਖੂਹ ਚ ਸੁੱਟਣੇ ਆ, ਤੁਸੀਂ ਜੋ ਉੱਥੇ ਬਹਿ ਗਏ ਚਮਚੀਆਂ ਮਾਰ ਕੇ ਆਪਣੇ ਆਪ।
ਮੈਂ ਸਰ ਇਹੀ ਕਹਿ ਰਿਹਾ ਨਾ, ਜੇ ਬੱਚੇ ਵਾਪਸ ਆਉਂਦੇ ਆ ਤੇ ਫਿਰ ਉਹ ਜਿਹੜਾ ਆਈਡਲ ਸਟੇਟ ਦਾ ਕਨਸੈਪਟ ਉਹ ਤੇ ਬਣਿਆ ਨਹੀਂ, ਇਹ ਤੇ ਸਟੇਟ ਉਦਾਂ ਦੀ ਆ ਜਿਹਦੇ ਕਰਕੇ ਉਹ ਗਏ ਸੀ, ਉੱਥੇ ਹੀ ਉਹਨਾਂ ਵਾਪਸ ਆ ਜਾਣਾ।
ਮਨਦੀਪ, ਤੁਸੀਂ ਉਹੀ ਬਿਲਕੁਲ ਠੀਕ ਹੈ। ਇਹ ਤੇ ਕਹਿੰਦੇ ਆ ਕਿ ਅਸਮਾਨ ਤੋਂ ਡਿੱਗਿਆ ਖਜੂਰ ਚਟਕਿਆ ਹੈ, ਤੇ ਉਹ ਇਸ ਕਰਕੇ ਉਹ ਤੇ ਵੱਡੀਆਂ ਉਡਾਰੀਆਂ ਲਾਉਣ ਗਏ ਸੀ, ਉਹ ਤੇ ਫਿਰ ਖਜੂਰ ਚਟਕ ਜਾਣਗੇ ਥੱਲੇ ਤੇ ਧਰਤੀ ਤੇ ਉਹਨਾਂ ਦੇ ਪੈਰ ਤੇ ਲੱਗਣੇ ਨਹੀਂ।
ਹੂੰ ਬਿਲਕੁਲ।
ਇਸ ਲਈ ਇੱਕ ਤੇ ਗੱਲ ਇਹ ਆ, ਦੂਜਾ ਮੇਰਾ ਖਿਆਲ ਹੈ ਕਿ ਉਹਨਾਂ ਦੇਸ਼ਾਂ ਦੇ ਅੰਦਰ ਸਾਡੇ ਬੰਦਿਆਂ ਨੂੰ ਉਹਨਾਂ ਸ਼ਕਤੀਆਂ ਨਾਲ ਰਲ ਕੇ ਐਕਟਿਵਲੀ ਪਾਰਟਿਸਿਪੇਟ ਕਰਨਾ ਚਾਹੀਦਾ।
ਹੂੰ
ਉੱਥੋਂ ਦੀ ਜਿਹੜੀ ਪੋਲਿਟਿਕਸ ਆ, ਉਹਨਾਂ ਨੂੰ ਸਮਝ ਕੇ ਇੱਕ ਮਜ਼ਬੂਤ ਧਿਰ ਵਜੋਂ ਖੜੇ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੁੰਦੇ ਓਏ, ਇਹ ਧਰਤੀ ਸਾਰਿਆਂ ਦੀ ਸਾਂਝੀ ਆ, ਦੇਸ਼ ਤੁਸੀਂ ਆਪਣੀ ਮਰਜ਼ੀ ਨਾਲ ਲਕੀਰਾਂ ਦੀਆਂ ਖਿੱਚ ਲੈਂਦੇ, ਕਦੀ ਕੁਛ ਕਰ ਲੈਂਦੇ, ਕਦੀ ਕਦੀ ਐਮਪਾਇਰ ਸੀ, ਫਿਰ ਤੁਸੀਂ ਨੇਸ਼ਨ ਸਟੇਟ ਬਣਾ ਲਈਆਂ, ਹੁਣ ਵੀਜ਼ੇ ਲਾਤੇ ਆ। ਸਰਮਾਇਆ ਸਾਰੀ ਦੁਨੀਆ 'ਚ ਜਿੱਥੇ ਮਰਜ਼ੀ ਲਿਜਾ ਸਕਦੇ ਆ, ਲੈ ਜਾਂਦੇ ਆ ਨਾ ਬੈਂਕਾਂ ਨਾਲ ਹੀ, ਇੱਕ ਬਟਨ ਦੱਬੋ ਜਿੱਥੇ ਮਰਜ਼ੀ ਚਲੇ ਜਾਓ।
ਹੂੰ
ਈਲਨ ਮਸਕ ਸਾਰੀ ਦੁਨੀਆ 'ਚ ਜਾਂਦਾ ਫਿਰਦਾ ਕਿ ਨਹੀਂ? ਅਫਰੀਕਾ 'ਚੋਂ ਆ ਕੇ ਉੱਥੇ ਉਹਨੂੰ ਤੇ ਕੋਈ ਨਹੀਂ ਕੁਛ ਛੇੜਦਾ, ਅਫਰੀਕਾ 'ਚੋਂ ਹੀ ਆਇਆ, ਸਾਊਥ ਅਫਰੀਕਾ 'ਚੋਂ।
ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਸਾਡੇ ਬੰਦਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਇਹਨਾਂ ਦੇ ਦੇਸ਼ ਕਿਸੇ ਵੀ ਪਿਓ ਦੀ ਜਾਇਦਾਦ ਨਹੀਂ ਹੈਗੇ, ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ, ਇਹ ਰੱਬ ਦੀ ਦਿੱਤੀ ਜਾਇਦਾਦ ਆ, ਰੱਬ ਦੀ ਦਿੱਤੀ ਦਾਤ ਆ, ਜਿੱਥੇ ਸਾਰਿਆਂ ਨੇ ਰਹਿਣਾ, ਸਾਂਝੇ ਤੌਰ ਤੇ ਰਹਿਣਾ, ਪਿਆਰ ਨਾਲ ਰਹਿਣਾ ਚਾਹੀਦਾ।
ਹੂੰ
ਲੀਕਾਂ ਪਾ ਲੀਆਂ, ਇਹ ਪਾਸਪੋਰਟ ਹਟਾਉਣੇ ਚਾਹੀਦੇ ਆ। ਦੇਸ਼ ਦੂਸ਼ ਕੀ ਹੁੰਦੇ ਆ ਯਾਰ? ਤੁਸੀਂ ਤੁਹਾਡੇ ਸਾਹਮਣੇ ਪਸ਼ੂ ਪੰਛੀ ਉੱਡ ਕੇ ਆਉਂਦੇ ਸਾਈਬੇਰੀਆ ਤੋਂ, ਜਿਹੜੀਆਂ ਕੂੰਜਾਂ ਇੱਥੇ ਆਉਂਦੀਆਂ, ਇੰਡੀਆ 'ਚ ਆਉਂਦੀਆਂ, ਹੋਰ ਦੂਰ ਤੱਕ ਜਾਂਦੀਆਂ, ਉਹ ਉੱਥੇ ਵੀਜ਼ੇ ਲੈ ਕੇ ਆਉਂਦੀਆਂ।
ਹੂੰ ਬਿਲਕੁਲ। ਹਰੀਕੇ।
ਰੱਬ ਦੇ ਦਿੱਤੇ ਜੀਵ ਆ, ਉਹਨਾਂ ਨੂੰ ਕੋਈ ਦੇਸ਼ ਦਾ ਮਤਲਬ ਨਹੀਂ। ਉਧਰ ਠੰਡ ਲੱਗਦੀ ਆ, ਇੱਥੇ ਆ ਜਾਂਦੀਆਂ, ਜਦੋਂ ਇੱਥੇ ਗਰਮੀ ਹੋ ਜਾਂਦੀ ਹੈ, ਫਿਰ ਉਹ ਉੱਥੇ ਠੰਡੇ ਦੇਸ਼ 'ਚ ਚਲੇ ਜਾਂਦੀਆਂ। ਇੰਜ ਹੀ ਬੰਦਿਆਂ ਦਾ ਹੋਣਾ ਚਾਹੀਦਾ। ਕਸ਼ਮੀਰੀ ਇੰਜ ਹੁੰਦੇ ਆ ਹੁਣ ਵੀ, ਕਸ਼ਮੀਰੀ ਜਦੋਂ ਠੰਡ ਲੱਗਦੀ ਹੈ ਜੰਮੂ ਆ ਜਾਂਦੇ ਆ, ਚੰਡੀਗੜ੍ਹ ਆ ਜਾਂਦੇ ਆ, ਹੋਰ ਜਗ੍ਹਾ ਤੇ ਆ ਜਾਂਦੇ ਆ, ਜਦੋਂ ਜ਼ਿਆਦਾ ਬਰਫ਼ ਹੁੰਦੀ ਆ।
ਹੂੰ
ਜਦੋਂ ਬਰਫ਼ ਘਟ ਜਾਂਦੀ ਆ, ਫਿਰ ਵਾਪਸ ਆਪਣੇ ਉੱਥੇ ਕਸ਼ਮੀਰ ਵੈਲੀ 'ਚ ਚਲੇ ਜਾਂਦੇ।
ਹੂੰ
ਇਹ 'ਚ ਕਿਹੜੀ ਮਾੜੀ ਗੱਲ ਆ, ਮੈਨੂੰ ਦੱਸੋ? ਇੰਜ ਹੀ ਦੁਨੀਆ ਦਾ ਹੋਣਾ ਚਾਹੀਦਾ। ਇਸ ਕਰਕੇ ਜਿਹੜੀ ਇਹ ਸਾਡੇ ਜਿਹੜੇ ਬਾਹਰੋਂ ਗਏ ਬੰਦੇ, ਜਿਨ੍ਹਾਂ ਨੇ ਸਸਤੀ ਮਜ਼ਦੂਰੀ ਦੇ ਕੇ ਉਹਨਾਂ ਦੇਸ਼ਾਂ ਨੂੰ ਅਮੀਰ ਕੀਤਾ, ਉਹਨਾਂ ਦੇਸ਼ਾਂ ਦੇ ਕਲਚਰ ਨੂੰ ਵੀ ਅਮੀਰ ਕੀਤਾ, ਸੱਭਿਆਚਾਰ ਨੂੰ ਅਮੀਰ ਕੀਤਾ, ਉੱਥੇ ਬਹੁਤ ਕੁਝ ਇਹਨਾਂ ਦੀ ਅਹਿਮ ਭੂਮਿਕਾ ਆ। ਜੋ ਅੱਜ ਉਹ ਦੇਸ਼ ਬਣੇ ਆ, ਉਹ ਸਾਡੇ ਬਾਹਰੇ ਗਏ ਲੋਕਾਂ ਦੀ ਮਿਹਨਤ ਦੇ ਸਦਕਾ ਬਣੇ ਆ। ਇਹ ਉਹੋ ਜਿਹੀ ਗੱਲ ਆ ਜਿਵੇਂ ਸਾਡੇ ਇੱਥੇ ਪੰਜਾਬ 'ਚ ਰੌਲਾ ਪਾ ਕੇ ਬਹਿ ਜਾਂਦੇ, ਉਹ ਬਾਹਰੋਂ ਜੀ ਪ੍ਰਵਾਸੀ ਆ ਗਏ, ਸ਼ਬਦ ਵਰਤਦੇ ਆ, ਭਈਏ ਆ ਗਏ। ਤੇ ਉਹਦੇ ਬਗੈਰ ਤੁਸੀਂ ਹਰਾ ਇਨਕਲਾਬ ਕਰ ਲੈਂਦੇ? ਹੋਣਾ ਹੀ ਨਹੀਂ ਸੀ ਤੁਹਾਡੇ ਕੋਲੋਂ। ਉਦੋਂ ਤੇ ਟਰੈਕਟਰ ਤੇ ਕੰਬਾਈਨ ਹਾਰਵੈਸਟਰ ਨਹੀਂ ਸੀਗੇ, ਇਹ ਤੇ ਬਾਅਦ ਚ ਆਏ ਆ।
ਹੂੰ ਹੂੰ
ਆ ਹੁਣੇ ਹੀ ਜਦੋਂ ਕੋਵਿਡ-19 2020 ਦੇ ਵਿੱਚ ਇੱਕ ਵਾਰੀ ਮੜ ਜੇ ਉਹ ਵਾਪਸ ਗਏ ਸੀ, ਤੇ ਕਿਵੇਂ ਇੱਥੇ ਲਾਲਾ ਲਾਲਾ ਤਰਾਹ ਤਰਾਹ ਹੋ ਗਈ ਸੀ।
ਹੂੰ
ਉਹ ਲੇਬਰ ਲਿਆਓ, ਪਟਨੇ ਤੱਕ ਬੱਸਾਂ ਲੈ ਕੇ ਗਏ ਇੱਥੋਂ ਲੈ ਕੇ ਉਹਨਾਂ ਨੂੰ ਵਾਪਸ ਲਿਆਉਣ ਲਈ।
ਹੂੰ
ਇਸ ਲਈ ਸੰਦੀਪ, ਮੇਰੀ ਬੇਨਤੀ ਇਹ ਹੈ ਕਿ ਆਪਾਂ ਨੂੰ ਜਿਹੜੇ ਅਸੀਂ ਪੰਜਾਬ 'ਚ ਬੈਠੇ ਆ, ਪਹਿਲੀ ਗੱਲ ਤੇ ਆਪਣਾ ਘਰ ਸਵਾਰੀਏ, ਭਗਵੰਤ ਮਾਨ ਹੁਣਾਂ ਦੀ ਜਵਾਬਦੇਹੀ ਹੋਵੇ ਕਿ ਤੁਸੀਂ ਰੰਗਲਾ ਪੰਜਾਬ, ਰੰਗੀਲਾ ਪੰਜਾਬ ਇੱਥੇ ਹੀ ਨਹੀਂ, ਇਹ ਤੇ ਇਹ ਕਹਿੰਦੇ ਸੀ ਵੀ ਸਾਡਿਆਂ ਨੂੰ ਤੇ ਰੁਜ਼ਗਾਰ ਮਿਲੂ, ਜਿਹੜੇ ਬਾਹਰੋਂ ਆ ਗਏ, ਜਿਹੜੇ ਬਾਹਰ ਗਏ ਉਹ ਵੀ ਇੱਥੇ ਭੱਜ ਭੱਜ ਕੇ ਆਉਣਗੇ, ਇਹੋ ਜਿਹੀ ਅਸੀਂ ਦੁਬਾਰਾ ਇੱਕ ਸੋਨੇ ਦੀ ਚਿੜੀਆ ਬਣਾ ਦਾਂਗੇ। ਉਹ ਸੁਪਨੇ ਦੇ ਸੁਪਨੇ ਰਹਿ ਗਏ। ਇਹਦਾ ਰੰਗੀਲੇ ਦਾ ਤੇ ਪੰਜਾਬ ਰੰਗਲਾ ਹੋਇਆ ਹੀ ਆ, ਜੋ ਇੱਕ ਚੀਫ ਮਿਨਿਸਟਰ ਨੂੰ ਸਾਰੇ ਆ ਕੇ ਡੰਡੌਤ ਬੰਦਨਾ ਕਰਦੇ ਆ, ਇਹਨੂੰ ਮਜ਼ੇ ਆਉਂਦੇ ਆ, ਠਾਂ ਠਾਂ ਜਾਂਦੀਆਂ ਗੱਡੀਆਂ ਇੱਧਰ ਉੱਧਰ, ਇਹਨੇ ਕੀ ਲੈਣਾ ਪੰਜਾਬ ਤੋਂ? ਬਹੁਤ ਜ਼ਿਆਦਾ ਲੋਕਾਂ ਨਾਲ ਇੱਕ ਬੇਵਿਸ਼ਵਾਸੀ ਦਾ ਮਾਹੌਲ ਕੀਤਾ। ਜਿੰਨੀਆਂ ਜ਼ਿਆਦਾ ਉਮੀਦਾਂ ਸੀਗੀਆਂ ਓਨੀਆਂ ਹੀ ਇਹਨਾਂ ਨੇ ਪੰਜਾਬ ਨੂੰ ਠੋਕ ਕੇ ਰੱਖਤਾ ਤੇ ਪੰਜਾਬ ਨੂੰ ਗਹਿਣੇ ਰੱਖਿਆ ਹੋਇਆ ਇਸ ਵੇਲੇ। ਸੱਚੀ ਗੱਲ ਆ, ਜਿਹੜੇ ਬਾਹਰੋਂ ਆਏ ਹੋਏ ਆ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਇੱਥੇ ਸਰਕਾਰ 'ਚ ਬੈਠੇ, ਆਪਣੇ ਬੰਦੇ ਵੀ ਬਿਠਾਏ, ਬਿਊਰੋਕ੍ਰੇਸੀ ਤੇ ਵੀ ਕੰਟਰੋਲ ਆ, ਮਿਨਿਸਟਰੀਆਂ ਤੇ ਕੰਟਰੋਲ ਆ।
ਬਿਲਕੁਲ।
ਪੰਜਾਬ ਸਰਕਾਰ ਨੂੰ, ਚੀਫ ਮਿਨਿਸਟਰ ਨੂੰ ਕੁਛ ਨਹੀਂ ਪੁੱਛਦਾ ਤੇ ਚੀਫ ਮਿਨਿਸਟਰ ਨੇ ਉਹਨਾਂ ਨਾਲ ਇਹ ਸਮਝੌਤਾ ਕਰ ਲਿਆ ਕਿ ਮੇਰੀ ਕੁਰਸੀ ਨੂੰ ਨਾ ਹੱਥ ਪਾਇਓ, ਜਿੰਨਾ ਮਰਜ਼ੀ ਲੁੱਟਣਾ ਪੰਜਾਬ ਨੂੰ ਲੁੱਟੀ ਚਲੋ, ਲੈ ਆ ਚੱਲ ਰਿਹਾ। ਇਸੇ ਕਰਕੇ ਜਿਹੜੀ ਨਫ਼ਰਤ ਦਾ ਸ਼ਿਕਾਰ ਸਾਡੇ ਨੌਜਵਾਨ ਬੱਚੀਆਂ ਬੱਚੇ ਬਾਹਰਲੇ ਸੂਬਿਆਂ ਦੇ ਵਿੱਚ ਹੋ ਰਹੇ ਆ, ਔਰ ਉਹਨਾਂ ਨੂੰ ਜੇ ਮਾੜੀ ਜਿਹੀ ਵੀ ਉਮੀਦ ਇਸ ਗੱਲ ਦੀ ਹੋਵੇ ਕਿ ਅਸੀਂ ਬਾਹਰ ਵਾਪਸ ਆ ਕੇ ਥੋੜਾ ਇੱਜ਼ਤ ਦਾ ਜੀਵਨ ਦੁਬਾਰਾ, ਉਸ ਸ਼ਾਨਾਮਈ ਜੀਵਨ ਜਿਹੜਾ ਸੈਲਫ ਸਵੈ ਅਭਿਮਾਨ ਵਾਲਾ ਜੀਵਨ, ਸੈਲਫ ਰਿਸਪੈਕਟ ਵਾਲਾ ਜੀਵਨ, ਉਹ ਸਿੱਖੀ ਦਾ ਤੇ ਬੁਲੰਦੀਆਂ ਵਾਲਾ ਪੰਜਾਬੀਅਤ ਵਾਲਾ ਜੀਵਨ ਜੀ ਸਕਦੇ ਆ, ਤੇ ਉਹ ਤੇ ਰਾਤੋਂ ਰਾਤ ਸਮਾਨ ਚੁੱਕ ਕੇ ਭੱਜ ਆਉਣ ਵਾਪਸ। ਇਸ ਲਈ ਸਾਡਾ ਪੰਜਾਬੀਆਂ ਦਾ ਜਿਹੜੇ ਪਿੱਛੇ ਰਹਿ ਗਏ ਆ, ਉਹਨਾਂ ਦੀ ਡਿਊਟੀ ਬਹੁਤ ਵੱਡੀ ਹੈ ਕਿ ਪੰਜਾਬ ਨੂੰ ਦੁਬਾਰਾ ਮਜ਼ਬੂਤ ਕੀਤਾ ਜਾਏ, ਔਰ ਤਾਂ ਕਿ ਜੇ ਉਹਨਾਂ ਨੇ ਆਉਣਾ ਜਾਂ ਨਹੀਂ ਆਉਣਾ ਇਹ ਤੇ ਬਾਹਰਲਿਆਂ ਦਾ ਹੋਊ, ਤੇ ਘੱਟੋ ਘੱਟ ਉਹਨਾਂ ਨੂੰ ਇਸ ਗੱਲ ਦੀ ਦੁਚਿੱਤੀ ਨਾ ਹੋਏ ਕਿ ਸਾਡਾ ਪੰਜਾਬ 'ਚ ਵਾਪਸ ਜਾ ਕੇ ਕੀ ਬਣੂਗਾ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਵਿਚਾਰ ਇਸ ਮੁੱਦੇ ਦੇ ਉੱਤੇ ਰੱਖੇ। ਸਤਿ ਸ਼੍ਰੀ ਅਕਾਲ।
ਬਹੁਤ ਸਤਿ ਸ੍ਰੀ ਅਕਾਲ ਜੀ।